ਦੁੱਖਾਂ ਭਰੀ ਵੀ ਕਹਾਣੀ ਆ, ਜਿਹੜੇ ਸਾਨੂੰ ਮਿੱਤਰ ਸੱਜਣ ਮਿਲ ਕੇ ਗਏ ਉਹ ਸਾਡੇ ਕੋਲੋਂ, ਉਹਨਾਂ ਦੇ ਮਗਰੋਂ ਲੁੱਟ ਖੋਹ ਕਰ ਦਿੱਤੀ ਦੁਨੀਆ ਨੇ।
ਉਹ ਗਿਆ ਨਹੀਂ ਸੀ ਪਾਕਿਸਤਾਨ?
ਨਹੀਂ, ਉਹ ਨਹੀਂ ਗਿਆ। ਕਹਿੰਦੇ ਅਸੀਂ ਦੇਖਿਆ, ਮਤਲਬ ਪਾਕਿਸਤਾਨ ਤਾਂ ਸਭ ਤੋਂ ਪਹਿਲਾਂ ਤਾਂ ਜੰਮਣ ਤੋਂ ਵੀ ਪਹਿਲਾਂ।
ਨਹੀਂ ਨਹੀਂ, ਫਿਰ ਉਹ ਗਿਆ ਨਹੀਂ ਸੀ ਤੇ ਪਿੰਡ ਨੇ ਸਾਂਭਿਆ।
ਨਹੀਂ, ਪਿੰਡ ਨੇ ਬਹੁਤ ਉਹਦੀ ਸੇਵਾ ਕੀਤੀ। ਸਾਡੇ ਪਿੰਡ ਦਾ ਮੁੰਡਾ ਮੁੜ ਕੇ ਵਾਪਸ ਆਪਣਾ ਪਿੰਡ ਦੇਖਣ ਆਇਆ।
ਤੇ ਉਹ
ਮੇਰਾ ਪਿੰਡ ਦਦਿਆਲ, ਜੋ ਕਿ ਸ਼ਿਵਾਲਿਕ ਸ਼੍ਰੇਣੀ ਦੇ ਬਿਲਕੁਲ ਪੈਰਾਂ ਦੇ ਵਿੱਚ ਵਸਿਆ ਹੈ, ਇਹ ਅੱਜ ਵੀ ਆਪਣੀ ਬੁੱਕਲ ਦੇ ਵਿੱਚ ਕਈ ਇਤਿਹਾਸਕ ਘਟਨਾਵਾਂ ਨੂੰ ਸੰਭਾਲੀ ਬੈਠਾ ਹੈ। ਅੱਜ ਕੋਸ਼ਿਸ਼ ਕਰਦੇ ਹਾਂ ਇਹਨਾਂ ਕੁਝ ਘਟਨਾਵਾਂ ਦਾ ਤੁਹਾਡੇ ਰੂਬਰੂ ਸਾਂਝਾ ਕਰਨ ਦੀ। ਉੱਨੀ ਸੌ ਸੰਤਾਲੀ ਦੇ ਵਿੱਚ ਇੱਥੇ ਕੋਈ ਅਠਾਰਾਂ ਤੋਂ ਉੱਨੀ ਪਰਿਵਾਰ ਰਹਿੰਦੇ ਸਨ ਮੁਸਲਮਾਨਾਂ ਦੇ, ਪਰ ਵੰਡ ਨੇ ਉਹਨਾਂ ਨੂੰ ਇੱਥੋਂ ਜਾਣ ਲਈ ਮਜਬੂਰ ਕੀਤਾ। ਬੀਤੇ ਦਿਨੀਂ ਇੱਕ ਮੈਸੇਜ ਆਇਆ ਪਾਕਿਸਤਾਨ ਵੱਲੋਂ ਕਿ ਅੱਜ ਵੀ ਸਾਨੂੰ ਸਾਡੇ ਪਿੰਡਾਂ ਵੱਲ ਦਦਿਆਲੀਏ ਕਰਕੇ ਜਾਣਿਆ ਜਾਂਦਾ ਹੈ, ਕਿਉਂਕਿ ਉਹਨਾਂ ਦੇ ਵੱਡੇ ਵਡੇਰੇ ਦਦਿਆਲ ਪਿੰਡ ਤੋਂ ਹੀ ਗਏ ਸਨ। ਬਾਬਾ ਸੁੱਖੂ, ਜੋ ਕਿ ਅੱਜ ਨੱਬੇ ਵਰ੍ਹੇ ਦੀ ਉਮਰ ਟੱਪ ਚੁੱਕਾ ਹੈ, ਕਈ ਘਟਨਾਵਾਂ ਨੂੰ ਹੂਬਹੂ ਉਸੇ ਤਰ੍ਹਾਂ ਹੀ ਯਾਦ ਕਰਦਾ ਹੋਇਆ ਭਾਵੁਕ ਹੋ ਜਾਂਦਾ ਹੈ। ਸੋ ਕੋਸ਼ਿਸ਼ ਕੀਤੀ ਹੈ ਕਿ ਬਾਬਾ ਸੁੱਖੂ ਤੇ ਬੀਬੀ ਸੁਰਿੰਦਰ ਕੌਰ ਹੋਣਾਂ ਦੇ ਨਾਲ ਇਹਨਾਂ ਗੱਲਾਂ ਨੂੰ ਥੋੜ੍ਹਾ ਬਹੁਤ ਸਮਝਣ ਤੇ ਸੰਭਾਲਣ ਲਈ। ਧੰਨਵਾਦ।